ਨਹੀਂ, ਕਿਹਦੀ ਗਲਤੀ ਆ? ਗਲਤੀ ਕਿਹਦੀ ਹੈ? ਬੱਲੀ ਦੀ। ਬੱਲੀ ਕਿੱਥੇ ਹੈ? ਬੱਲੀ ਹਾਜ਼ਰ ਹੋ। ਤੇਰੀ ਗਲਤੀ ਹੈ? ਹੈ ਮੰਨਦਾ ਤੂੰ ਇਸ ਗੱਲ ਨੂੰ? ਚੱਲ ਕੋਈ ਨਹੀਂ, ਹੌਸਲਾ ਨਾ ਛੱਡੋ ਪਤੰਦਰੋ, ਕੁਛ ਨਹੀਂ ਹੁੰਦਾਗਾ। ਸਤਿ ਸ੍ਰੀ ਅਕਾਲ, ਕੀ ਹਾਲ ਹੈ? ਕਿਵੇਂ ਆ ਬਰਾੜ ਸਾਹਿਬ, ਕਿਵੇਂ ਆ? ਘਬਰਾਇਆ ਤੂੰ ਬੈਠਾ? ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਉਹ ਕੁਛ ਨਹੀਂ ਹੁੰਦਾ ਗਾ, ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ। ਨਾ ਫਿਰ ਗਲਤੀ ਯਾਰ ਤੂੰ ਐ ਫਿਰ ਐ ਗਲਤੀ ਕਰਕੇ ਵੀ ਦਿੱਤੀ ਤੂੰ, ਐ ਦੱਸ ਹੈ। ਹਾਂਜੀ ਸਟਾਰ ਸਾਹਿਬ, ਕਿਵੇਂ ਆ ਬਾਬਾ ਕੰਮ? ਉਹ ਉਹ ਪਾਣੀ ਲਿਆ ਦਿਓ ਬਾਈ ਯਾਰ, ਸਾਡੇ ਪਿੰਡ ਵਾਲੇ ਪਤੰਦਰੋਂ ਧਿਆਈ ਰੱਖਦੇ ਤੁਸੀਂ। ਪਾਣੀ ਪਿਓ ਵੀ ਸਾਡੇ ਬੰਦੇ ਨੂੰ, ਐ ਨਾ ਕਰੋ ਯਾਰ। ਹਾਂ ਕੋਈ ਨਹੀਂ, ਕੋਈ ਨਹੀਂ, ਲਾਓ ਜ਼ੋਰ, ਕੁਛ ਨਹੀਂ ਹੁੰਦਾਗਾ। ਹੋਰ ਪਾਲਾ ਜੀ, ਜਸਪਾਲ ਸਿੰਘ, ਕੀ ਹਾਲ ਕੀ ਹਾਲ ਆ ਬਾਈ? ਠੀਕ ਹੈ। ਆ ਦੋਸਤ ਆ ਸਾਡੇ ਆ ਖੜੇ ਆ ਸੱਤ ਤੇ ਅੱਠ।
ਪਿੰਡ ਦੇ ਜਿੰਨੇ ਵੀ ਬੀ ਅਤੇ ਸੀ ਟੀਮ ਵਾਲੇ ਖਿਡਾਰੀ ਆ, ਸਾਰੇ ਸਟੇਜ ਤੇ ਆਏ ਨੇ ਕਮੈਂਟਰੀ ਬਾਕਸ ਦੇ ਵਿੱਚ।
ਲਓ ਜੀ, ਫੁੱਟਬਾਲ ਕੱਪ ਸੋਥਾ ਤੇ ਚੱਲ ਰਿਹਾ ਅੱਜ ਤੀਸਰਾ ਦਿਨ।
ਜਿਹੜੇ ਖਿਡਾਰੀ ਆ ਜਾਣਗੇ ਬੀ ਅਤੇ ਸੀ ਟੀਮਾਂ ਦੇ ਵਿੱਚ ਜਿੰਨੇ ਵੀ ਖਿਡਾਰੀ ਖੇਡਿਆ, ਕਮੈਂਟਰੀ ਬਾਕਸ ਦੇ ਵਿੱਚ ਆ ਜਾਣਾ। ਅਗਰ ਸਾਹਮਣੇ ਦੇਖਦੇ ਹਾਂ ਕਿ ਅੱਜ ਦੇ ਦਿਨ ਦੇ ਲਾਸਟ ਮੈਚ ਦਾ ਲਾਸਟ ਐਪੀਸੋਡ ਜਿਹੜਾ ਖੇਡਿਆ ਜਾਣਾ ਹੈ।
ਲਾਸਟ ਮੈਚ ਚੱਲ ਰਿਹਾ ਜਿਹੜਾ ਅੱਜ ਦਾ, ਫੂਲੇ ਵਾਲਾ ਵਾਸਤੇ ਦੋਹੇ ਵਾਲਾ।
ਭਾਵੇਂ ਮੁੰਡੇ ਥੋੜਾ ਬੈਕਫੁੱਟ ਤੇ ਚਲੇ ਗਏ ਹੈ, ਪਰ ਇੱਕ ਵਿਉਂਤਬੰਦੀ ਜਿਹੜੀ ਘੜੀ ਆ ਤੇ ਦੁਬਾਰਾ ਤੋਂ ਫਿਰ ਵਾਪਸੀ ਕਰਨਗੇ ਮੁੰਡੇ ਦੋਹੇ ਵਾਲੇ, ਕਿਉਂਕਿ ਵਾਪਸੀ ਕਰਦੇ ਹਰ ਵਾਰ ਬਿਹਤਰ ਵਾਪਸੀ ਕਰਦੇ, ਜਦੋਂ ਜਦੋਂ ਕਰਦੇ ਐ ਮੁੰਡੇ ਵਾਰ ਹੁੰਦੀਆਂ ਤੇ ਕਰੇਗੀ ਨਸ਼ੇੜੀ ਜਿਹਦਾ ਪੁੱਤ ਬਣ ਜੇ, ਹਰ ਥਾਣੀ ਮਾਵਾਂ ਜ਼ਿੰਮੇਵਾਰ ਹੁੰਦੀਆਂ।
ਸੈਕੰਡ ਹਾਫ ਸਟਾਰਟ ਹੋਣ ਲੱਗਿਆ ਜੀ, ਦੋਹੇ ਵਾਲੇ ਤੇ ਫੂਲੇ ਵਾਲੇ ਦੇ ਵਿਚਕਾਰ ਜਿਹੜਾ ਮੈਚ ਖੇਡਿਆ ਜਾ ਰਿਹਾ।
ਪਰ ਆ ਖਿਡਾਰੀ ਬੜੇ ਬਾ ਕਮਾਲ ਨੇ, ਇਹ ਨਸ਼ੇ ਪੱਤਿਆਂ ਤੋਂ ਬਹੁਤ ਦੂਰ ਆ ਤੇ ਗਰਾਊਂਡਾਂ ਦੀ ਸ਼ਾਨ ਨੇ। ਦੋਨੇ ਟੀਮਾਂ ਦੇ ਖਿਡਾਰੀ ਜਦੋਜਹਿਦ ਹੁਣ ਤੱਕ, ਭਾਵੇਂ ਫਰੰਟ ਫੁੱਟ ਦੇ ਮੁੰਡੇ ਆ ਗਏ ਐ, ਪਰ ਇੱਕ ਫਾਉਲ ਜਿਹੜਾ ਮਿਲਿਆ ਦਸ ਨੰਬਰ ਦੀ ਜਰਸੀ ਦੇ ਵਿੱਚ ਲਿਓਨ ਮੈਸੀ ਖੇਡਿਆ, ਜਿਹਨੇ ਵਰਲਡ ਕੱਪ ਦੇ ਨਾਲ ਨਾਲ ਲੋਕਾਂ ਦਾ ਦਿਲ ਜਿੱਤਿਆ ਹੈ, ਤੇ ਦਸ ਨੰਬਰ ਦੀ ਜਰਸੀ ਦੇ ਵਿੱਚ ਫੁੱਲੇ ਵਾਲੇ ਦਾ ਮੁੰਡਾ ਵੀ ਵੱਡੀ ਟਰਾਈ ਕਰਦਾ ਹੈ। ਆ ਭੋਲਾ ਜੀ ਦੇ ਪੰਜ ਸੌ। ਫਿਰ ਸਾਡੇ ਗੋਰੇ ਪਾਉਂਦੇ ਪੱਠੇ, ਮੇਮਾਂ ਭਾਂਡੇ ਮਾਂਜਦੀਆਂ। ਔਰ ਫਿਰ ਸਾਡੇ ਗੋਰੇ ਪਾਉਂਦੇ ਪੱਠੇ ਤੇ ਮੇਮਾਂ ਭਾਂਡੇ ਮਾਂਜਦੀਆਂ। ਜਿਹਦਾ ਕੱਲ ਗੋਡਾ ਨਾ ਨਾ ਦੁਖਦਾ ਤੇ ਮੁੰਡਿਆਂ ਨੇ ਬੱਲੇ ਬੱਲੇ ਕਰਾ ਦੇਣੀ ਸੀ ਬੀ ਵਾਲਿਆਂ ਨੇ। ਇੱਕ ਤੇ ਮੌਕੇ ਤੇ ਤਾਂ ਗੋਡਾ ਦੁਖਣ ਲੱਗ ਜਾਂਦਾ, ਕ੍ਰਿਕਟ ਦਾ ਮੈਚ ਹੋਵੇ ਤੇ ਭਾਵੇਂ ਫੁੱਟਬਾਲ ਦਾ। ਇੱਕ ਸਦੀਕ ਸਾਹਿਬ ਐਮਐਲਏ, ਉਹਨਾਂ ਦਾ ਮੋਢਾ ਮੌਕੇ ਤੇ ਦੁਖਣ ਲੱਗ ਜਾਂਦਾ। ਬੱਲੇ ਬੱਲੇ ਵੀ ਬਾ ਕਮਾਲ ਕਰਾਉਂਦੇ ਆ, ਪਰ ਮੁੰਡੇ ਫੂਲੇ ਵਾਲੇ ਵਾਲੇ ਨਹੀਂ ਮੰਨਦੇ। ਦੋ ਜ਼ੀਰੋ ਦੇ ਨਾਲ ਜਿਹੜੇ ਅੱਗੇ ਚੱਲ ਰਹੇ ਆ, ਪਰ ਪੰਦਰਾਂ ਨੰਬਰ ਦੀ ਜਰਸੀ ਦੇ ਵਿੱਚ ਦੂਹੇ ਵਾਲੇ ਦਾ ਮੁੰਡਾ ਟਰਾਈ ਕਰਦਾ ਹੈ।
ਮਾਰਤੇ ਜਮਾਂ ਹੀ ਮਾਰਤੇ।
ਦਬਾਅ ਜਿਹੜਾ ਫਿਰ ਤੋਂ ਆ ਗਿਆ ਹੈ
ਬੰਦ ਹੋ ਜੂ ਕੰਮ, ਮੈਚ ਬਦਲਾਣਾ ਭੈਣ ਚੋਦ।
ਦੂਹੇ ਵਾਲੇ ਦੀ ਟੀਮ ਤੇ ਜਿਹੜਾ ਫਿਰ ਤੋਂ ਦਬਾਅ ਕਾਰਨਰ ਵਿੱਚ ਇੱਕ ਅੱਧਾ ਗੋਲ ਜਿਹੜਾ ਪੂਰੇ ਚ ਕਨਵਰਟ ਹੁੰਦਾ ਜਾਂ ਨਹੀਂ, ਇਹ ਤੇ ਸਮੇਂ ਨੇ ਦੱਸਣਾ।
ਕੀ ਹੋ ਗਿਆ? ਮੈਂ ਜਾਣ ਕੇ ਚੇੜੇ ਵਾਲਾ ਮੈਂ ਪਹਿਲਾ ਮੈਚ ਹੈ, ਲੱਖੇ ਨੂੰ ਫੋਨ ਲਾ ਦੇ ਬਾਈ, ਪਹਿਲਾ ਮੈਚ ਉਹਦਾ ਫੋਨ ਆਇਆ ਲਾਇਆ।
ਪਰ ਦਬਾਅ ਜਿਹੜਾ ਟੀਮ ਮਹਿਸੂਸ ਕਰ ਰਹੀ ਹੈ, ਬੈਕ ਫੁੱਟ ਤੇ ਚਲੀ ਗਈ ਹੈ, ਸ਼ੋਲਡਰ ਜਿਹੜੇ ਡਾਊਨ ਕਰਦੇ ਨਜ਼ਰ ਆ ਰਹੇ ਆ ਮੁੰਡੇ।
ਆਊਗਾ ਆਊਗਾ ਪੱਕਾ। ਲੈ ਚੱਕ ਲਓ ਕੁਰਸੀ।
ਬਸ ਚੱਲਦੇ ਹੀ ਅਸੀਂ ਤਾਂ, ਬਸ ਚੱਲਦੇ ਆ।
ਬਹਿ ਜਾਓ। ਏ ਤੜਕੇ ਆਓ ਟਾਈਮ ਨਾਲ ਚੰਗਾ।
ਚੰਗਾ ਆਊਗਾ ਤੁਹਾਡਾ ਦਾ ਵੇਖਣਾ
ਪਹਿਲਾਂ ਮੈਂ ਤੁਹਾਡਾ ਇਹ ਕਿਹਦਾ ਹੈ?
ਕਪਾਣੇ ਦਾ,
ਸੁਲਤਾਨਾ ਇਹ ਦਾ ਕਿ ਬੀ ਦਾ?
ਇਹਦਾ ਇਹਦਾ
ਨਹੀਂ, ਇੱਕ ਇਹ ਦਾ ਮੈਚ ਤੜਕੇ ਪਹਿਲਾ ਮੈਚ
ਤੁਹਾਡਾ ਪਹਿਲਾਂ ਹੀ ਆ।
ਅੰਦਰ ਅੰਦਰ ਮਾਨਾ ਇਹ
ਇਹ
ਮਾਮਣੇ ਨੂੰ ਫੋਨ ਗਿਆ ਉਹ ਪੱਕਾ, ਮਾਮਣੇ ਨੂੰ ਫੋਨ ਗਿਆ ਹੋਊਗਾ। ਹੁਣ ਤਾਂ ਬਲਤੇਜ ਨੂੰ ਨਹੀਂ ਕਰਨਾ।
ਬਣਾ ਵੀ ਉਹ ਕਿਹੜਾ ਕੈਮਰਾ ਦਾ ਬੜਾ ਫੋਟੋ ਖਿਚਾ ਕੇ ਦੋ।
ਮਾਮਣੇ ਕੋਲ ਹੀ ਹੈ ਕੈਮਰਾ ਵੀ।
ਉਹ ਵੇ ਲਈ ਉਹਦਾ ਛੋੜ ਜਾ ਪ੍ਰਿੰਸ ਓਏ ਰਿਆ
ਨਾ ਯਾਰ ਵੀਰ ਬਣ ਕੇ ਪਿਆਰ ਨਾਲ ਕੇ ਗੱਲਾਂ ਗੱਲਾਂ ਵਿੱਚ ਗੱਲ ਦੀ ਗੱਲ ਬਣ ਜੇ ਤੇ ਬਿਨਾਂ ਗੱਲ ਤੋਂ ਗੱਲ ਸੁਣੀ ਸੁਣਾਈ ਦੀ ਨਹੀਂ। ਦੋਨੇ ਟੀਮਾਂ ਸਾਡੀਆਂ ਆਪਣੀਆਂ ਨੇ ਤੇ ਬਿਨਾਂ ਗੱਲ ਤੋਂ ਗੱਲ ਵਧਾਈ ਦੀ ਨਹੀਂ। ਵੀਰ ਬਣ ਕੇ ਪਿਆਰ ਦੇ ਨਾਲ ਜਿਹੜੀ ਆਪਾਂ ਗੱਲ ਨਿਬੇੜ ਲਈਏ।
ਉਹ ਨਹੀਂ ਨਹੀਂ ਜਿੱਤ ਲਾਂਗੇ ਕੋਈ ਨਹੀਂ। ਇੱਥੋਂ ਅਰੇ ਲੋਹੇ ਦੇ ਤੱਕ ਦਿੱਤਾ ਕਿ ਦਿਲ ਕੁੱਟੀ ਦੇਖੋ, ਅਸੀਂ ਪਤਾ ਨਹੀਂ ਕਿੰਨੇ ਕਰੀਏ ਜਿਵੇਂ ਸਰੇ ਆ।
ਸਾਡੇ ਨਾਲ ਨਹੀਂ ਹੋਗਾ, ਅਸੀਂ ਕੰਧ ਤੋਂ ਹਰੇ। ਸਾਡਾ ਵੀ ਜਿਗਰਾ ਦੇਖ।
ਉਹ ਬਾਹਲਾ ਗਰਮ ਕਰੀ ਜਾਂਦੇ ਸਾਨੂੰ। ਮੈਨੂੰ ਭੈਣ ਮੰਨੂ ਜੀ।
ਇੰਨੀ ਨਹੀਂ ਫਿਕਰ ਕਰੀਦੀ ਹੁੰਦੀ ਕੀ।
ਬਾਏ ਬਾਏ, ਕੱਲ ਨੂੰ ਫਿਰ ਮਿਲਾਂਗੇ। ਅੱਜ ਦੇ ਦਿਨ ਦੀ ਸਮਾਪਤੀ।